ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਐਪਸ ਦਾ ਵਰਕਆਊਟ ਤੇ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਬੈਨੀਫੀਸ਼ੀਅਲ ਐਕਸਰਸਾਈਜ਼ ਨੇ ਫੋਰ ਦਾ ਐਪਸ। ਇਹ ਭਰਾ ਨਵੇਂ ਬਿਗਨਰ ਸੀਗੇ, ਆਪਾਂ ਨੇ ਉਹਨਾਂ ਨੂੰ ਬੇਸਿਕ ਤੇ ਐਡਵਾਂਸ ਐਕਸਰਸਾਈਜ਼ਾਂ ਕਰਾ ਦਿੱਤੀਆਂ। ਇੱਕ ਐਡਵਾਂਸ ਸੀਗੀ ਤੇ ਹੋਰ ਸਾਰੇ ਬੇਸਿਕ ਐਕਸਰਸਾਈਜ਼ਾਂ ਸੀਗੀ। ਇਹ ਭਰਾ ਨੂੰ 2 ਦਿਨ ਹੋਏ ਸੀਗੇ ਤਾਂ ਆਪਾਂ ਨੇ ਉਹਨਾਂ ਨੂੰ ਐਪਸ ਦਾ ਕਰਿਆ ਸੀਗਾ। ਇਹ ਕਹਿੰਦੇ ਸਾਡਾ ਪੇਟ ਬਾਹਰ ਆ, ਤਾਂ ਆਪਾਂ ਨੇ ਐਪਸ ਤੇ ਵਰਕਆਊਟ ਕਰਾਇਆ ਸੀਗਾ ਉਹਨਾਂ ਨੂੰ। ਤੇ ਤੁਸੀਂ ਵੀ ਫੋਲੋ ਕਰੋਗੇ, ਤੁਹਾਨੂੰ ਵਰਕਆਊਟ ਵਧੀਆ ਲੱਗੇ ਤਾਂ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਾਂ ਕਰਦੇ ਹਾਂ ਵਰਕਆਊਟ ਸ਼ੁਰੂ। ਫਸਟ ਐਕਸਰਸਾਈਜ਼ ਆਪਾਂ ਦੱਸੀ ਸੀਗੀ, ਇਹਦੇ ਵਿੱਚ ਕਰੰਚਿਸ ਕਰਾਏ ਸੀਗੇ। ਕਈ ਵਾਰ ਕਿਸੇ ਕੋਲੇ ਆਪਾਂ ਹੋਮ ਵਰਕਆਊਟ ਦੇ ਵਿੱਚ ਵੀ ਇਨਕਲੂਡ ਕਰ ਸਕਦੇ ਹਾਂ, ਜਿਵੇਂ ਆਪਾਂ ਡੰਬਲ ਲੈ ਕੇ ਬੇਸਿਕ ਦੇ ਵਿੱਚ ਕਰਿਆ ਸੀਗਾ। ਆਪਾਂ ਨੇ ਉਹਨਾਂ ਭਰਾ ਨੂੰ ਦੱਸੀ ਪੋਜੀਸ਼ਨ ਤੇ ਉਹਨੇ ਹੋਲਡ ਪੋਜੀਸ਼ਨ ਤੇ ਦੱਸਿਆ ਸੀਗਾ ਵੀ ਕਿਵੇਂ ਆਪਾਂ ਹੋਲਡ ਕਰੀਏ ਤੇ ਕਿਵੇਂ ਆਪਾਂ ਇਹਨੂੰ ਪਰਫੈਕਸ਼ਨ ਕਰ ਸਕਦੇ ਹਾਂ। ਕਰੋ ਚੈੱਕ ਮਿੱਤਰੋ। ਫਿਰ ਇੱਕ ਇਹਦਾ ਭਰਾ ਸੀਗਾ, ਆਪਾਂ ਨੇ ਉਹਦਾ ਵਰਕਆਊਟ ਕਰਾਇਆ। ਕਰੋ ਚੈੱਕ, ਉਹਨੇ ਐਂਟਰੀ ਮਾਰੀ, ਉਹਨੇ ਲਈ ਪੋਜੀਸ਼ਨ, ਆ ਗਿਆ ਫਾਰਮ ਨੂੰ। ਚਲੋ ਮਿੱਤਰੋ, ਕਰੋ ਚੈੱਕ ਫਿਰ। ਕਈ ਭਰਾਵਾਂ ਕੋਲ ਹੈਂਡ ਨਹੀਂ ਹੁੰਦੇ ਤਾਂ ਉਹ ਸਟੇਬਲ ਹੈਂਡ ਕਰਕੇ, ਬਾਂਹ ਸਿੱਧੀ ਕਰਕੇ ਵੀ ਇਹ ਪੋਜੀਸ਼ਨ 'ਚ ਕਰ ਸਕਦੇ ਆ। ਬੈਨੀਫੀਸ਼ੀਅਲ ਦੋਨੋਂ ਹੀ ਆ, ਉਹਦੇ ਨਾਲ ਕੋਈ ਬਹੁਤਾ ਇਫੈਕਟ ਨਹੀਂ ਪੈਂਦਾ ਹੈਗਾ। ਇੱਦਾਂ ਸਹੀ ਆ, ਕਰਕੇ ਦੇਖੋ, ਟਰਾਈ ਕਰਕੇ ਦੇਖਿਓ ਤੇ ਹੋਮ ਵਰਕਆਊਟ 'ਚ ਜ਼ਰੂਰ ਲਾਇਆ ਕਰੋ ਤੁਸੀਂ। ਫਿਰ ਆਪਾਂ ਨੇ ਭਰਾਵਾਂ ਨੂੰ ਸੈਕਿੰਡ ਐਕਸਰਸਾਈਜ਼ ਦੱਸੀ, ਇਹਦੇ ਵਿੱਚ supporter hand plus leg raises ਕਰਾਵਾਂਗੇ। ਇਹਦੇ ਵਿੱਚ ਦੂਜੇ ਭਰਾ ਕੋਲ ਥੋੜਾ ਔਖਾ ਹੋ ਰਿਹਾ ਸੀ, ਆਪਾਂ ਸ਼ੁਰੂ ਸ਼ੁਰੂ ਦੇ ਵਿੱਚ ਇੱਦਾਂ ਕਰ ਸਕਦੇ ਹਾਂ। ਹਰੇਕ ਨੂੰ ਪਰੇਸ਼ਾਨੀ ਹੋਊਗੀ ਸ਼ੁਰੂ ਸ਼ੁਰੂ ਦੇ ਵਿੱਚ, ਜਿਹੜੇ ਸਟਾਰਟਿੰਗ ਦੇ ਵਿੱਚ ਇਹ ਚੀਜ਼ ਕਰਦੇ ਨੇ। ਐਡਵਾਂਸ ਲੈਵਲ ਤੇ ਪਰੇਸ਼ਾਨੀ ਨਹੀਂ ਬਾਅਦ ਚ ਹੁੰਦੀ। ਲੈਗ ਜਿਵੇਂ ਭਰਾ ਕਰ ਰਿਹਾ ਸੀ, ਤੁਸੀਂ ਦੇਖ ਸਕਦੇ ਹੋ ਚੈੱਕ ਕਰਕੇ। ਕਈਆਂ ਨੂੰ ਇੱਦਾਂ ਨਹੀਂ ਹੁੰਦਾ, ਤਾਂ ਇੱਦਾਂ ਬੇਸਿਕ ਕਰਕੇ ਦੇਖੋ, ਟਰਾਈ ਕਰੋ। ਜਿਵੇਂ ਆਪਾਂ ਕੋਈ ਵੀ ਇਨਸਾਨ ਸ਼ੁਰੂ ਦੇ ਵਿੱਚ ਪਰਫੈਕਟ ਨਹੀਂ ਹੁੰਦਾ, ਹੌਲੀ ਹੌਲੀ ਸਟੈਪ ਬਾਈ ਸਟੈਪ ਉਹ ਚੀਜ਼ ਨੂੰ ਲਰਨ ਕਰਦਾ ਰਹਿੰਦਾ ਹਰ ਚੀਜ਼ ਨੂੰ। ਤੁਸੀਂ ਵੀ ਇੱਦਾਂ ਹੀ ਨਹੀਂ ਹੁੰਦਾ ਤਾਂ ਬੇਸਿਕ ਤਰੀਕੇ ਨਾਲ ਕਰੋ, ਬੇਸਿਕ ਤਰੀਕੇ ਨਾਲ ਆਰਾਮ ਨਾਲ ਹੋ ਜਾਂਦੀ ਹੈ। ਜ਼ਰੂਰੀ ਨਹੀਂ ਆਪਾਂ ਨੇ ਅੱਜ ਹੀ ਸਾਰਾ ਕੁਝ ਕਰਨਾ, ਆਰਾਮ ਨਾਲ ਆਰਾਮ ਨਾਲ ਕਰਕੇ ਕਰਿਆ ਕਰੋ। ਦੇਖੋ, ਕਰੋ ਚੈੱਕ ਇਹ ਪੋਜੀਸ਼ਨ। ਹੋਮ ਵਰਕਆਊਟ ਇੱਕ ਆਪਾਂ ਨੂੰ ਇਹਦੇ ਲਈ ਕੁਛ ਨਹੀਂ ਚਾਹੀਦਾ, ਇਕਵਿਪਮੈਂਟ ਜ਼ਿਆਦਾ ਨਹੀਂ ਚਾਹੀਦੇ, ਬਸ ਆਪਣੇ ਕਰਨ ਦਾ ਹੋਣਾ ਚਾਹੀਦਾ। ਫਿਰ ਭਰਾ ਨੇ ਆਪਣੀ ਥਰਡ ਐਕਸਰਸਾਈਜ਼ ਕਰੀ ਤੇ ਦੱਸੀ ਕਿਵੇਂ ਗਾਈਡ ਕਰ ਸਕਦੇ ਹਾਂ। ਇਹਦੇ ਵਿੱਚ ਤੁਹਾਡੀ ਕੁਝ ਗੱਲਬਾਤ ਹੋਈ, ਫਿਰ ਆਪਾਂ ਬਾਅਦ ਚ ਕਿਤੇ ਰਸ਼ੀਅਨ ਕਿਕਸ ਕਰੇ। ਇਹਦੇ ਵਿੱਚ ਲੈਗ ਆਪਾਂ ਅਪ ਰੱਖਾਂਗੇ ਤੇ ਕਲੋਜ਼ ਹੈਂਡ ਕਰਕੇ ਦੋਨੋਂ ਵਿੱਚ ਲੈਫਟ ਰਾਈਟ ਲੈਫਟ ਰਾਈਟ ਕਰਾਂਗੇ। ਇਹਦੇ ਵਿੱਚ ਜਿਹੜੇ ਐਡਵਾਂਸ ਲੈਵਲ ਨੇ, ਉਹਦੇ ਆਪਣੇ ਹੱਥ ਵਿੱਚ ਕੈਟਲ ਬੈਲ ਵੀ ਲੈ ਸਕਦੇ ਨੇ ਤੇ ਡੰਬਲ ਵੀ ਲੈ ਸਕਦੇ ਨੇ। ਉਹ ਬੈਨੀਫੀਸ਼ੀਅਲ ਹੈ ਤੁਹਾਡੇ ਲਈ। ਇਹਦੇ ਵਿੱਚ ਤੁਹਾਡਾ ਲੋਅਰ ਸਟਮਕ ਦੇ ਵਿੱਚ ਬਹੁਤ ਇਫੈਕਟਿਵ ਐਕਸਰਸਾਈਜ਼ ਹੈ, ਇਹਦੇ ਨੂੰ ਚੱਕ ਦੂਗਾ ਮਿੱਤਰੋ। ਜਿਨ੍ਹਾਂ ਨੇ ਖਾ ਖਾ ਕੇ ਪੇਟ ਬੜੇ ਕੀਤੇ ਹੋਏ ਨੇ, ਐਂਡ ਕਰਾ ਦੇਣੀ ਇਹਨੇ ਗੱਲ। ਐਕਸਰਸਾਈਜ਼ ਨੂੰ ਕਰਕੇ ਦੇਖਿਆ ਕਰੋ, ਪੈਂਦਾ ਜ਼ੋਰ ਦੇਖ ਭਰਾ ਦਾ। ਫਿਰ ਆਪਾਂ ਨੇ ਕੁਝ ਲਰਨ ਸਿਖਾਇਆ, ਕੁਝ ਚੀਜ਼ਾਂ ਦੱਸੀਆਂ।
ਤੇ ਲਾਸਟ 'ਚ ਫੋਰਥ ਐਕਸਰਸਾਈਜ਼ ਦੇਖੋ, ਕਰੋ ਚੈੱਕ ਮਿੱਤਰੋ। ਇਹ ਬਹੁਤ ਬੇਸਿਕ ਐਕਸਰਸਾਈਜ਼ ਨੇ, ਬੇਸਿਕ ਹੈਗੀ, ਬੇਸਿਕ ਨੇ, ਪਰ ਬੈਨੀਫੀਸ਼ੀਅਲ ਬਹੁਤ ਨੇ, ਇਫੈਕਟਿਵ ਐਕਸਰਸਾਈਜ਼ਾਂ ਬਹੁਤ ਨੇ ਇਹ। ਟਰਾਈ ਕਰਿਆ ਕਰੋ। ਕਰੋ ਚੈੱਕ ਤੇ ਪਿੱਛੇ ਵਿਊ ਚੈੱਕ ਕਰੋ। ਥੋੜਾ ਕੈਮਰੇ ਦੇ ਵਿੱਚ ਬਲਰਿੰਗ ਸੀ ਆ ਰਹੀ ਸੀਗੀ, ਲੈਂਸ ਕਰਕੇ ਹੋ ਰਿਹਾ ਸੀਗਾ। ਇਹਨੂੰ ਇਗਨੋਰ ਕਰੋ ਤੁਸੀਂ। ਜਿਹੜਾ ਆਪਣਾ ਮੇਨ ਟਾਰਗੇਟ ਹੈ, ਉਹ ਫੋਕਸ ਕਰੋ ਐਬਸ ਤੇ। ਫੋਰਥ ਐਕਸਰਸਾਈਜ਼ ਕਰੋ ਚੈੱਕ ਮਿੱਤਰੋ।